ਹਰ ਇੱਕ ਤਰ੍ਹਾਂ ਦਾ ਜਿਹੜਾ ਲੋਕਾਂ ਦੀ ਕੋਈ ਇਸ ਮੁਸੀਬਤ ਦੀ ਘੜੀ ਦੇ ਵਿੱਚ ਲੋੜਾ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਿਹਾ ਲੋਕਾਂ ਨੂੰ ਅਪੀਲ ਵੀ ਕਰਦੇ ਆ ਕਿ ਪਾਣੀ ਤੋਂ ਦੂਰ ਰਿਹਾ ਜਾਵੇ ਪਾਣੀ ਦੇ ਨਾਲ ਜੋਰ ਨਾ ਕੀਤਾ ਜਾਵੇ ਜਾਂ ਤੋਂ ਬਿਲਕੁਲ ਜਿਸ ਤਰ੍ਹਾਂ ਦਾ ਪੰਜਾਬ ਦੇ ਅੰਦਰ ਬਾੜ ਦਾ ਖਤਰਾ ਆ ਔਰ ਉਸ ਖਤਰੇ ਨੂੰ ਜਿਤੇ ਲੋਕ ਫੇਸ ਕਰ ਰਹੇ ਆ ਲੋਕ ਉਸ ਖਤਰੇ ਦੇ ਨਾਲ ਲੜ ਰਹੇ ਆ ਉੱਥੇ ਪੰਜਾਬ ਸਰਕਾਰ ਵੀ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਲੋਕਾਂ ਦੇ ਵਿੱਚ ਲੋਕਾਂ ਦੇ ਅਲਸੰਗ ਰਾਗੇ ਹਰੇਕ ਤਰ੍ਹਾਂ ਦਾ ਜਿਹੜਾ ਲੋਕਾਂ ਦੀ ਕੋਈ ਇਸ ਮੁਸੀਬਤ ਦੀ ਘੜੀ ਦੇ ਵਿੱਚ ਲੋੜ ਆ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਅੱਜ ਫਿਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ ਤੇ ਆ ਸੋ ਇਸ ਵਾਰ ਇਸ ਵੇਲੇ ਮੈਂ ਰਾਵੀ ਦੇ ਕੰਡੇ ਘੁਗਵਸ ਦਾ ਸਾਡਾ ਪਿੰਡ ਜਿਹੜਾ ਰਕਵਾਲ ਹੈ ਜਿਸ ਪਿੰਡ ਦੇ ਅੰਦਰ ਕੱਲ੍ਹ ਸ਼ਾਮ ਨੂੰ 5-5 6-6 ਫੁੱਟ ਪਾਣੀ ਆ ਗਿਆ ਸੀਗਾ ਸੋ ਅੱਜ ਮੈਂ ਬਾਕੀ ਪਿੰਡਾਂ ਚੋਂ ਦੀ ਹੁੰਦਾ ਹੋਇਆ ਹੁਣ ਇਸ ਪਿੰਡ 'ਚ ਆਇਆ ਤੇ ਇਹਨਾਂ ਪਿੰਡਾਂ ਦੇ ਅੰਦਰ ਵਿੱਚ ਐ ਚੇਲੇ ਚੱਕਾ ਰਿਕਵਾਲ ਆ ਚਾਹੇ ਸਾਨਹੂਰਾ ਇੱਥੇ ਵੀ ਕਾਫੀ ਰਾਵੀ ਦਾ ਪਾਣੀ ਓਵਰਫਲੋ ਹੋ ਕੇ ਆਇਆ ਸੋ ਮੈਂ ਲੋਕਾਂ ਨੂੰ ਹੌਸਲਾ ਦੇਣ ਲਈ ਸਮਝੋ ਲੋਕਾਂ ਦੇ ਵਿੱਚ ਆਇਆ ਸੋ ਲੋਕਾਂ ਨੂੰ ਅਪੀਲ ਵੀ ਕਰਦੇ ਆ ਕਿ ਪਾਣੀ ਤੋਂ ਦੂਰ ਰਿਹਾ ਜਾਵੇ ਪਾਣੀ ਦੇ ਨਾਲ ਜੋਰ ਨਾ ਕੀਤਾ ਜਾਵੇ ਖਾਸ ਕਰਕੇ ਮਹਿਲਾਵਾਂ ਅਤੇ ਬੱਚਿਆਂ ਨੂੰ ਇਸ ਸਵੱਖਿਅ ਖਾਵਾ ਤੇ ਰੱਖ ਕੇ ਸੋ ਲੱਗਦਾ ਆ ਵੀ ਇਹ ਪਾਣੀ ਇੱਕ ਦੋ ਦਿਨਾਂ ਦੇ ਅੰਦਰ ਆਪਣੇ ਪ੍ਰਾਣੇ ਜਿਹੜੇ ਆ ਰੂਜ ਚਲਾ ਜਾਊਗਾ ਢੱਡ ਜਾਊਗਾ ਤੇ ਇਹਦੇ ਨਾਲ ਕਾਫੀ ਵੱਡੀ ਰਾਹਤ ਜਿਹੜੀ ਆ ਮਿਲੇਗੀ ਸੋ ਲਗਾਤਾਰ ਲੋਕਾਂ ਦੇ ਵਿੱਚ ਹੈ ਹਰ ਘੜੀ ਹਰ ਪਲ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਸੋਚਦੇ ਹੋਏ ਅੱਜ ਇਹਨਾਂ ਪਿੰਡਾਂ ਦੇ ਅੰਦਰ ਆਏ ਆ ਸੋ ਕੁਦਰਤ ਦਾ ਵੀ ਧੰਨਵਾਦ ਵੀ ਕੁਦਰਤ ਨੇ ਵੀ ਆਪਣਾ ਰੂਪ ਜਿਹੜਾ ਉਹ ਚੇਂਜ ਕਰ ਲਿਆ ਕੱਲ ਰਾਤ ਦੀ بارش ਨਹੀਂ ਪਈ ਸਾਡੇ ਇਲਾਕੇ ਦੇ ਅੰਦਰ ਉਮੀਦ ਕਰਦੇ ਆ ਵੀ ਲੋਕ ਜਲਦੀ ਆਪਣੀ ਪ੍ਰਾਣੀ ਨਾਰਮਲ ਜ਼ਿੰਦਗੀ ਦੇ ਅੰਦਰ ਪ੍ਰਵੇਸ਼ ਕਰਨਗੇ